ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ 'ਚ ਹੋਵੋਗੇ। ਮੌਸਮ ਬਾਰੇ ਅਪਡੇਟ ਹੈ। ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ ਕਿ 13 ਤੋਂ 14 ਦੇ ਦਰਮਿਆਨ, 13, 14, 15, 16 ਮਾਰਚ ਮੌਸਮ ਵਿਗੜਨ ਦੇ ਅਸਾਰ ਹੈ। ਉਹਦੇ ਬਾਰੇ ਅਪਡੇਟ ਇਹ ਹੈ ਕਿ ਤਾਪਮਾਨ, ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਤਾਪਮਾਨ ਇਸ ਮਹੀਨੇ ਜਿਹੜਾ ਹੈਗਾ ਤਾਪਮਾਨ ਉੱਪਰ ਵੱਲ ਜਾਏਗਾ, 30 ਡਿਗਰੀ ਸੈਂਟੀਗ੍ਰੇਡ ਜਾਂ 30 ਪਲੱਸ, ਅਤੇ ਜਦੋਂ ਹੀ ਤਾਪਮਾਨ ਵਧੂਗਾ ਉਦੋਂ ਬਾਅਦ ਮੌਸਮ 'ਚ ਵਿਗਾੜ, ਵੈਸਟਰਨ ਡਿਸਟਰਬੈਂਸ ਜਿਹੜਾ ਪੱਛਮੀ ਆਪਾਂ ਚੱਕਰਵਾਤ ਕਹਿ ਦਿੰਦੇ ਹਾਂ, ਉਹ ਪ੍ਰਭਾਵਿਤ ਕਰਦਾ। ਅਤੇ ਹੁਣ ਜਿਹੜੀ ਸਥਿਤੀ ਅੱਜ ਦੀ ਸਥਿਤੀ ਦੇ ਅਨੁਸਾਰ, ਅੱਜ ਆਪਾਂ 10 ਮਾਰਚ 'ਚ ਗੱਲ ਕਰ ਰਹੇ ਹਾਂ, ਕੱਲ੍ਹ ਅਤੇ ਪਰਸੋਂ 11 ਮਾਰਚ, 12 ਮਾਰਚ ਟੈਂਪਰੇਚਰ ਅਪ ਜਾਊਗਾ 30 ਪਲੱਸ। 13 ਮਾਰਚ ਨੂੰ ਵੀ ਤਾਪਮਾਨ ਲਗਭਗ ਲਗਭਗ 30 ਦੇ ਨੇੜੇ ਤੇੜੇ ਰਹੇਗਾ। ਹਵਾ ਦੀ ਗਤੀ ਜਿਹੜੀ ਇਹਨਾਂ 2-3 ਦਿਨਾਂ ਦੇ ਵਿੱਚ 8 ਕਿਲੋਮੀਟਰ ਤੋਂ ਲੈ ਕੇ 10, 11, 12 ਇਹਨਾਂ ਦੇ ਦਰਮਿਆਨ ਰਹੇਗੀ। ਕਿਤੇ ਕੋਈ ਥੋੜ੍ਹੀ ਬਹੁਤੀ ਗਤੀ ਵੱਧ ਹੋ ਸਕਦੀ, ਜਿਵੇਂ ਅੱਜ ਸੀਗੀ, ਕਈ ਜਗ੍ਹਾ ਦੇ ਉੱਤੇ ਥੋੜ੍ਹੀ ਤੇਜ਼ ਸੀ ਗਤੀ, ਹੁਣ ਠੀਕ ਹੈ, ਸਧਾਰਨ ਗਤੀ ਨਾਲ ਹਵਾ ਵਗ ਰਹੀ ਹੈ। 13 ਨੂੰ ਸ਼ਾਮ ਨੂੰ 4-5 ਵਜੇ ਤੋਂ ਬਾਅਦ ਮੌਜੂਦਾ ਹਾਲਾਤਾਂ ਅਨੁਸਾਰ ਦੱਸ ਸਕਦਾ, ਜੇ ਕੋਈ ਅਪਡੇਟ ਹੋਊਗੀ ਤਾਂ ਉਹ ਵੀ ਸਾਂਝੀ ਕਰ ਦਿਆਂਗੇ। ਹਵਾ ਤੇਜ਼ ਵਗਣ ਦੀ ਸੰਭਾਵਨਾ ਹੈਗੀ, ਤੇਜ਼ ਹਨੇਰੀ ਦੀ ਪੂਰੀ ਸੰਭਾਵਨਾ ਬਣ ਰਹੀ ਹੈ, ਜਿਹਦੇ ਵਿੱਚ 18-19 ਕਿਲੋਮੀਟਰ ਤੋਂ ਲੈ ਕੇ ਅਤੇ 25-30 ਕਿਲੋਮੀਟਰ ਤੱਕ ਹਵਾਵਾਂ, ਤੇਜ਼ ਹਵਾਵਾਂ ਵਗਣ ਦੇ ਅਸਾਰ, ਇੱਦੋਂ ਵੀ ਵੱਧ ਸਪੀਡ ਹੋ ਸਕਦੀ ਹੈ। ਜਿਹੜੇ ਹਿਸਾਬ ਨਾਲ ਜਦੋਂ ਤਾਪਮਾਨ ਇੱਕਦਮ ਅੱਪ ਜਾਂਦਾ ਨਾ, ਫਿਰ ਤੁਹਾਨੂੰ ਪਤਾ ਕਿ ਜਿਹੜੇ ਤੇਜ਼ ਹਨੇਰੀ ਜਾਂ ਤੇਜ਼ ਹਵਾਵਾਂ ਵਗਦੀਆਂ, ਝੱਖੜ ਵੀ ਆ ਸਕਦਾ। ਕਿਤੇ ਕਿਤੇ ਜਿਹੜੀ ਹੈਗੀ ਹੈ ਹਲਕੀ ਕਿਣਮਿਣ ਹੋ ਸਕਦੀ 13 ਨੂੰ ਸ਼ਾਮ ਨੂੰ ਆਪਾਂ ਜੇ ਕਹਿ ਦਈਏ। 14 ਅਤੇ 15 ਇਹਨਾਂ ਦਿਨਾਂ ਦੇ ਵਿੱਚ ਕਈ ਜਗ੍ਹਾ ਦੇ ਉੱਤੇ, ਜਿਹਦੇ ਵਿੱਚ ਖਾਸ ਤੌਰ 'ਤੇ ਆਪਾਂ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਅਤੇ ਰਾਜਸਥਾਨ ਦਾ ਪਾਰਟ, ਇਹ ਕਾਫੀ ਪ੍ਰਭਾਵਿਤ ਹੋਊਗਾ। ਜਿਵੇਂ ਪਿਛਲੇ ਸਿਸਟਮ ਦੇ ਵਿੱਚ ਖਾਸ ਤੌਰ 'ਤੇ ਮਾਝੇ ਏਰੀਏ ਦੇ ਵਿੱਚ ਕਾਫੀ ਨੁਕਸਾਨ ਕਈ ਥਾਵਾਂ 'ਤੇ ਹੋਇਆ, ਅਤੇ ਇਹਦੇ ਕਰਕੇ ਜਿਹੜਾ ਹੈਗਾ ਜਿਹੜੀ ਗੜੇਮਾਰੀ ਵੀ ਕਿਤੇ ਹੋ ਸਕਦੀ ਹੈ, ਤੇਜ਼ ਹਨੇਰੀ ਅਤੇ ਜਿਹੜੀ ਹੈਗੀ ਆ ਕਾਫੀ ਰਕਬੇ ਦੇ ਵਿੱਚ ਹਲਕੀ ਤੋਂ ਦਰਮਿਆਨੇ ਮੀਂਹ ਦੇ ਪੂਰੇ ਅਸਾਰ ਬਣ ਰਹੇ ਆ। 16 ਤੋਂ ਬਾਅਦ ਹੁਣ ਦੀ ਸਥਿਤੀ ਦੇ ਅਨੁਸਾਰ ਜਿਹੜਾ ਮੌਸਮ ਆ ਫਿਰ ਠੀਕ ਹੋ ਜਾਊਗਾ, ਪਰ ਤਾਪਮਾਨ ਜਿਵੇਂ ਕਿ ਹੁਣ 30, 31, 32 ਤਾਈਂ ਜਾਊਗਾ, ਤਾਪਮਾਨ ਜਿਹੜਾ ਹੈਗਾ 2, 3, 4 ਡਿਗਰੀ ਤੱਕ ਫੇਰ ਹੇਠਾਂ ਆਊਗਾ। ਉਦੋਂ ਬਾਅਦ ਫਿਰ ਜਿਹੜਾ ਹੈਗਾ 20 ਕੁ ਦੇ ਨੇੜੇ ਤੇੜੇ ਜਾ ਕੇ ਫਿਰ 30 ਪਲੱਸ ਤਾਪਮਾਨ ਜਾਣ ਦੇ ਅਸਾਰ ਹੈਗੇ ਆ। ਸੋ ਜਿਹੜੇ ਕਿਸਾਨ ਵੀਰ ਪਾਣੀ ਲਾ ਰਹੇ ਆ, 11, 12 ਦੇ ਦਰਮਿਆਨ ਤੁਸੀਂ ਜੋ ਵੀ ਆਪਦਾ ਜਿਹੜਾ ਹਲਕਾ ਪਾਣੀ ਲਾਉਣਾ ਉਹ ਲਾ ਸਕਦੇ ਆ, ਪਰ 13 ਨੂੰ ਕੋਸ਼ਿਸ਼ ਕਰਿਓ ਕਿ 13 ਨੂੰ ਆਪਾਂ, ਕਿਉਂਕਿ 13 ਨੂੰ ਸ਼ਾਮ ਨੂੰ ਦੁਪਹਿਰ ਵੇਲੇ ਜਾਂ ਜਿਹੜੇ ਕਿਸਾਨ ਵੀਰ ਪਾਣੀ ਲਾਉਣਗੇ ਤਾਂ ਉਹਨਾਂ ਨੂੰ ਥੋੜ੍ਹੀ ਸਾਵਧਾਨੀ ਵਰਤਣ ਦੀ ਲੋੜ ਹੈਗੀ ਆ ਕਿ 13 ਨੂੰ ਸ਼ਾਮ ਤੋਂ ਤੇਜ਼ ਹਵਾਵਾਂ ਵਗਣ ਦੇ ਅਸਾਰ ਆ 13, 14, 15 ਇਹਨਾਂ ਦਿਨਾਂ ਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।